ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਕੜੀ। ਇੱਧਰ ਆਪਾਂ ਨੇ ਲਏ ਨੇ ਜੀ ਨੋਰਮਲ ਨਮਕ ਮਿਰਚ ਮਸਾਲੇ। ਇੱਧਰ ਆਪਾਂ ਨੇ ਲਿਆ ਜੀ ਲਸਣ ਪਿਆਜ਼। ਇੱਧਰ ਆਪਾਂ ਨੇ ਆਲੂ ਬੋਇਲ ਕਰਕੇ ਰੱਖੇ ਨੇ, ਜੀਰਾ ਲਿਆ। ਇੱਧਰ ਆਪਾਂ ਨੇ ਜੀ ਬੇਸਣ ਰੱਖਿਆ ਹੋਇਆ ਬਣਾ ਕੇ ਜੀ, ਕਸੂਰੀ ਮੇਥੀ, ਤੇ ਬਾਕੀ ਆਪਾਂ ਨਾਲ ਦੀ ਨਾਲ ਪਾਣੀ ਜਿੰਨਾ ਕੁ ਲੋੜ ਆ ਪਾ ਲਾਂਗੇ। ਤੇ ਇੱਧਰ ਨਾਲ ਦੀ ਨਾਲ ਆਪਾਂ ਨੇ ਕੜਾਹੀ ਦੇ ਵਿੱਚ ਰੱਖਿਆ ਤੇਲ ਗਰਮ। ਆਪਾਂ ਨੇ ਪਾ ਦਿੱਤਾ ਜੀ ਇਹਦੇ ਵਿੱਚ ਜੀਰਾ। ਤੇਲ ਜੀ ਆਪਣਾ ਪਹਿਲਾਂ ਕੜਿਆ ਹੋਇਆ। ਆਪਾਂ ਵਿੱਚ ਪਾ ਰਹੇ ਹਾਂ ਜੀ ਲਸਣ ਪਿਆਜ਼। ਇਹ ਪਿਆਜ਼ ਚਿੱਟੇ ਚਿੱਟੇ ਜਿਹੇ ਨੇ ਭੈਣੇ, ਹਨਾ? ਦੂਏ ਲਾਲ ਜਿਹੇ ਹੁੰਦੇ ਨੇ। ਆਪਾਂ ਜੀ ਤੇਲ ਦੇ ਵਿੱਚ ਪਾ ਕੇ ਲਸਣ ਪਿਆਜ਼, ਆਪਾਂ ਇਹਨਾਂ ਨੂੰ ਲਗਾਤਾਰ ਹਿਲਾਉਂਦੇ ਹੋਏ ਜੀ ਲਾਈਟ ਬਰਾਊਨ ਜਿਹਾ ਇਹਨਾਂ ਦਾ ਕਲਰ ਚੇਂਜ ਕਰ ਦਾਂਗੇ। ਆਪਾਂ ਬਣਾ ਰਹੇ ਹਾਂ ਜੀ ਕੜੀ। ਗਰਮੀਆਂ ਦੇ ਵਿੱਚ ਤਾਂ ਜੀ ਕੜੀ ਬਹੁਤ ਵਧੀਆ ਲੱਗਦੀ ਹੈ। ਆਪਾਂ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਪਕਾ ਲਾਂਗੇ। ਆਪਾਂ ਜੀ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਚੌਪ ਜਿਹਾ ਕਰਕੇ ਪਾਇਆ। ਜੇ ਤੁਸੀਂ ਕੱਟ ਕੇ ਪਾਉਣਾ ਚਾਹੁੰਦੇ ਹੋ ਲੰਬੇ ਲੰਬੇ ਕਰਕੇ, ਤਾਂ ਕੱਟ ਕੇ ਵੀ ਪਾ ਸਕਦੇ ਹੋ। ਕੁੰਡੀ ਸੋਟੇ 'ਚ ਕੁੱਟ ਕੇ ਤੜਕਾ ਲਾਉਣਾ ਚਾਹੁੰਦੇ ਤਾਂ ਉਹ ਵੀ ਲਾ ਸਕਦੇ ਹੋ, ਜਿਵੇਂ ਤੁਹਾਨੂੰ ਠੀਕ ਲੱਗਦਾ ਜੀ ਉਵੇਂ ਕਰ ਲਿਓ। ਆਪਾਂ ਲਾਈਟ ਬਰਾਊਨ ਜਿਹੇ ਇਹਨਾਂ ਨੂੰ ਕਰ ਲਾਂਗੇ ਜੀ। ਹਾਂਜੀ, ਇਸ ਵਾਰੀ ਜੀ ਆਪਾਂ ਨੇ ਇੱਕ ਨਵੀਂ ਟ੍ਰਿਕ ਅਪਣਾਈ ਹੈ। ਅੱਗੇ ਆਪਾਂ ਜੀ ਬੇਸਣ ਦੇ ਵਿੱਚ ਦਹੀਂ ਪਾ ਕੇ ਘੋਲ ਤਿਆਰ ਕਰਦੇ ਹੁੰਦੇ। ਇਸ ਵਾਰ ਆਪਾਂ ਨੇ ਘੋਲ ਨਹੀਂ ਬਣਾਇਆ ਹੈਗਾ ਜੀ। ਆਪਾਂ ਇਹਦਾ ਗਾੜ੍ਹਾ ਜਿਹਾ ਜੀ ਇੱਕ ਪੇਸਟ ਦੀ ਤਰ੍ਹਾਂ ਬਣਾ ਕੇ ਰੱਖ ਲਿਆ। ਇਸ ਤਰ੍ਹਾਂ ਆਪਾਂ ਬਿਲਕੁਲ ਜੀ ਨਵੇਂ ਤਰੀਕੇ ਦੇ ਨਾਲ ਅੱਜ ਕੜੀ ਬਣਾਵਾਂਗੇ। ਅੱਗੇ ਤਾਂ ਜੀ ਆਪਾਂ ਘੋਲ ਪਾਉਣੇ ਨੇ, ਹੁਣ ਆਪਾਂ ਇਸ ਤਰ੍ਹਾਂ ਬਣਾਵਾਂਗੇ। ਇੱਧਰ ਲਗਾਤਾਰ ਆਪਾਂ ਹਿਲਾਈ ਜਾਵਾਂਗੇ ਜੀ। ਆਪਾਂ ਜੀ ਹੁਣ ਆਪਣੇ ਪਿਆਜ਼ ਹੋ ਗਏ ਲਾਈਟ ਬਰਾਊਨ ਜੀ। ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਪਾਤੀ ਹੈ ਜੀ ਕਸੂਰੀ ਮੇਥੀ। ਨਾਲੇ ਜੀ ਆਪਾਂ ਜਿਹੜੇ ਨੋਰਮਲ ਹੁੰਦੇ ਨੇ ਨਮਕ ਮਿਰਚ ਮਸਾਲੇ, ਉਹ ਪਾਤੇ ਜੀ। ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾਉਂਦੇ ਹੋਏ ਤੜਕੇ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰ ਦਾਂਗੇ ਜੀ। ਥੋੜ੍ਹਾ ਜਿਹਾ ਜੀ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ, ਤਾਂ ਜੋ ਆਪਣਾ ਜਿਹੜਾ ਮਸਾਲਾ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੋ ਸਕੇ।
ਦੇਖੋ ਜੀ, ਆਪਣੀ ਗਰੇਵੀ ਬਹੁਤ ਸੋਹਣੀ ਤਿਆਰ ਹੋ ਰਹੀ ਹੈ। ਆਪਾਂ ਜੀ ਮਸਾਲੇ ਨੂੰ 1-1.5 ਮਿੰਟ ਲਈ ਢੱਕ ਕੇ ਪਕਾਵਾਂਗੇ, ਆਪਣਾ ਮਸਾਲਾ ਚੰਗੀ ਤਰ੍ਹਾਂ ਪੱਕ ਜੂਗਾ ਜੀ। ਹਾਂ, ਥੋੜ੍ਹਾ ਜਿਹਾ ਪਾ ਲਿਓ ਦਹੀਂ ਵਿੱਚ। ਥੋੜ੍ਹਾ ਜਿਹਾ ਜੀ ਆਪਾਂ ਵਿੱਚ ਪਾ ਦਾਂਗੇ ਦਹੀਂ। ਜਦੋਂ ਆਪਾਂ ਦਹੀਂ ਪਾਉਣਾ ਜੀ, ਉਦੋਂ ਫਿਰ ਆਪਾਂ ਗੈਸ ਨੂੰ ਘੱਟ ਕਰਕੇ ਪਾਵਾਂਗੇ। ਜੇ ਆਪਣਾ ਗੈਸ ਤੇਜ਼ ਹੋਊਗਾ, ਫਿਰ ਆਪਣਾ ਦਹੀਂ ਹੈ ਜੀ ਜਿਹੜਾ ਉਹ ਫਟ ਵੀ ਸਕਦਾ। ਆਪਣਾ ਦਹੀਂ ਹੈ ਜੀ ਜਿਹੜਾ ਉਹ ਬਿਲਕੁਲ ਪੱਕ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਬੋਇਲ ਕੀਤੇ ਹੋਏ ਆਲੂ। ਆਲੂ ਤਾਂ ਉਬਾਲ ਕੇ ਪਾਏ ਵਧੀਆ ਰਹਿੰਦੇ ਨੇ, ਹੁਣ ਤਾਂ ਕੱਚੇ ਜਿਹੇ ਨਾ ਵਧੀਆ ਹੀ ਨਹੀਂ ਲੱਗਦੇ ਸਬਜ਼ੀ ਦੇ ਵਿੱਚ। ਆਪਾਂ ਜੀ ਆਲੂਆਂ ਨੂੰ ਸਾਰੀ ਗਰੇਵੀ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਤਾ। ਤੁਸੀਂ ਦੇਖ ਰਹੇ ਹੋ ਜੀ, ਆਪਣੀ ਗਰੇਵੀ ਬਹੁਤ ਸੋਹਣੀ ਤਿਆਰ ਹੋਈ ਹੈ। ਹੁਣ ਆਪਾਂ ਪਾ ਰਹੇ ਹਾਂ ਜੀ ਜਿਹੜਾ ਆਪਾਂ ਨੇ ਬੇਸਣ ਘੋਲ ਕੇ ਰੱਖਿਆ ਸੀ, ਪੇਸਟ ਜਿਹਾ ਬਣਾ ਕੇ ਪਾਇਆ ਆਪਾਂ ਨੇ। ਸਾਰੇ ਮਸਾਲੇ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਜੀ ਇਹਨੂੰ ਮਿਕਸ ਕਰ ਦਾਂਗੇ। ਕੜਛੀ ਦੇ ਨਾਲ ਲਗਾਤਾਰ ਹਿਲਾਉਂਦੇ ਰਹਾਂਗੇ ਆਪਾਂ ਇਹਨੂੰ। ਹੁਣ ਆਪਾਂ ਜੀ ਇਹਦੇ ਵਿੱਚ ਪਾਵਾਂਗੇ ਪਾਣੀ। ਜਿੰਨੀ ਕੁ ਜੀ ਆਪਾਂ ਨੂੰ ਲੋੜ ਆ, ਜਿੰਨੀ ਕੁ ਆਪਾਂ ਨੇ ਵੀ ਜੇ ਗਾੜ੍ਹੀ ਬਣਾਉਣੀ ਆ ਜਾਂ ਪਤਲੀ ਬਣਾਉਣੀ ਆ, ਉਸ ਹਿਸਾਬ ਦੇ ਨਾਲ ਆਪਾਂ ਪਾਣੀ ਪਾ ਲਾਂਗੇ। ਕੜਛੀ ਨਾਲ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਵਿੱਚ ਜੀ ਮਿਕਸ ਕਰ ਦਾਂਗੇ। ਥੋੜ੍ਹੇ ਜਿਹੇ ਜੀ ਆਪਾਂ ਵਿੱਚ ਪਾ ਦਾਂਗੇ ਇਹਦੇ ਪਕੌੜੇ। ਇਸ ਤਰ੍ਹਾਂ ਆਪਾਂ ਕੜ੍ਹੀ ਦੇ ਵਿੱਚ ਜੀ ਪਕੌੜੇ ਪਾ ਲੈਂਦੇ ਹਾਂ ਤਾਂ ਕੜ੍ਹੀ ਦਾ ਜਿਹੜਾ ਟੇਸਟ ਆ ਜੀ, ਉਹ ਬਹੁਤ ਵਧੀਆ ਹੋ ਜਾਂਦਾ। ਛੋਟੇ ਛੋਟੇ ਤੋੜ ਕੇ ਜੇ ਪਾ ਦਿਓ, ਘੁਲ ਜਾਣਾ ਇਹਨਾਂ ਨੇ ਬਥੇਰੇ ਵਧੀਆ ਵਿੱਚ। ਆਪਾਂ ਜੀ ਇਹਨਾਂ ਨੂੰ ਹਿਲਾ ਦਾਂਗੇ। ਢੱਕ ਦਈਏ ਹੁਣ ਆਪਾਂ ਜੀ, ਹੁਣ ਇਹਨੂੰ ਢੱਕ ਦਾਂਗੇ। ਢੱਕ ਕੇ ਪਕਾ ਲੈਂਦੇ ਹਾਂ ਜੀ, ਫਿਰ ਆਪਾਂ ਵਿੱਚ ਵਿੱਚ ਕੜ੍ਹੀ ਨੂੰ ਚੈੱਕ ਕਰਦੇ ਰਹਾਂਗੇ। ਹਾਂਜੀ, ਕੜ੍ਹੀ ਜੀ ਆਪਣੀ ਬਣ ਰਹੀ ਹੈ, ਕੜ੍ਹੀ ਨੂੰ ਉਬਾਲ ਆ ਰਿਹਾ। ਆਪਾਂ ਵਿੱਚ ਵਿੱਚ ਇੱਕ ਦੋ ਵਾਰੀ ਇਹਨੂੰ ਚੈੱਕ ਕਰਦੇ ਰਹਾਂਗੇ। ਫਿਰ ਜੀ ਢੱਕ ਦਿੰਦੇ ਹਾਂ ਜੀ, ਇੰਨੀ ਕੁ ਬਿਲਡ ਕਰ ਦਾਂਗੇ।
ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਟਰਾਈ ਕਰਿਓ, ਕੜੀ ਬਣਾਇਓ, ਬਹੁਤ ਵਧੀਆ ਬਣਦੀ ਹੈ ਜੀ। ਹਾਂਜੀ, ਕੜੀ ਜੀ ਆਪਣੀ ਬਣ ਰਹੀ ਹੈ ਜੀ। ਹਾਂਜੀ, ਕੜੀ ਜੀ ਆਪਣੀ ਬਣ ਕੇ ਤਿਆਰ ਆ ਜੀ। ਬਹੁਤ ਵਧੀਆ ਆਪਣੀ ਕੜੀ ਬਣੀ ਆ। ਤੁਸੀਂ ਵੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸਾਰਿਆਂ ਨੂੰ ਪਰਮਾਤਮਾ ਖੁਸ਼ ਰੱਖੇ, ਤਰੱਕੀ ਬਖਸ਼ੇ ਜੀ। ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਰਹਿਣ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।